ਦੋ ਕੱਦੂਕਸ ਚੱਲਣਗੇ ਹੁਣ।
ਜਵਾਕਾਂ ਦਾ ਟਾਈਮ ਹੋ ਗਿਆ ਤਾਂ ਦੋ ਚੱਲਣਗੇ। ਮੋਟਾ ਕਰੋ ਆ, ਬਾਹਲਾ ਬਰੀਕ ਹੁੰਦਾ।
ਉਧਰਲਾ ਕਰਨਾ ਮੈਂ, ਉਹ ਪਰਲਾ, ਪਰਲਾ।
ਪਰਲਾ ਕਰੋ।
ਉਹ ਹਾਂ, ਆਹਾ। ਡੈਡੀ ਤੇ ਚਾਚਾ ਲਿਆਉਂਦੇ ਚੱਕ ਚੱਕ ਕੇ, ਮੈਂ ਲਤਾੜ ਰਿਹਾ ਜੀ। ਸੋ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਘਰੇ ਆ, ਕੱਲ੍ਹ ਨੂੰ ਫਿਰ ਦੁਕਾਨ ਤੇ ਜਾਣਾ। ਅੱਜ ਘਰੇ ਆ ਤੇ ਮੂਲੀਆਂ ਵਾਲੇ ਪਰੌਂਠੇ ਪਕਾਉਣੇ ਆ। ਤੇ ਹੁਣ ਮੂਲੀਆਂ ਲੈ ਕੇ ਆਉਂਦੇ ਆ ਆਪਾਂ ਚੱਲ ਕੇ, ਫਿਰ ਉਹ ਤੋਂ ਬਾਅਦ ਪਰੌਂਠੇ ਪਕਾਵਾਂਗੇ ਮੂਲੀਆਂ ਵਾਲੇ। ਸੋ ਗੁਰਮੁਖ ਪਿਆਰਿਓ, ਮੂਲੀਆਂ ਲੈਣ ਆਏ ਆ ਅੱਜ, ਨਾਲ ਜੋਤ ਆਇਆ ਵੇਖੋ। ਮੂਲੀਆਂ ਲੈ ਕੇ ਪਰੌਂਠੇ ਪਕਾਉਣੇ ਆ, ਮੂਲੀਆਂ ਵਾਲੇ ਪਰੌਂਠੇ। ਘਰ ਦੀਆਂ ਮੂਲੀਆਂ ਵੈਸੇ ਸਵਾਦ ਹੁੰਦੀਆਂ ਜੋਤ, ਹਨਾ? ਬਾਜ਼ਾਰ ਦੀ ਮੂਲੀ ਤਾਂ ਉਹੀ ਹੁੰਦੀ ਹੈ ਥੋਥੀ ਜੀ। ਬਸ ਬਹੁਤ ਹੈ।
ਹਾਂ, ਤਾਂ ਦੇਖ ਕੋਲ ਏਡੀ ਵਧੀਆ।
ਕਿੱਥੇ?
ਪਤਾ ਹੀ ਨਹੀਂ।
ਇਹ ਪੱਤੇ ਇੱਥੇ ਰੱਖਣੇ, ਕਿੱਥੇ ਲੈ ਜਾਣੇ?
ਲੈ ਆਓ ਵੈਸੇ ਉੱਥੇ ਪਸ਼ੂ ਵਾਰਾਂ ਨੂੰ ਛੱਡ ਦਿਓ।
ਇੱਧਰ ਆ ਜਾ। ਲਓ ਜੀ, ਮੂਲੀਆਂ ਆ ਗਈਆਂ ਤੇ ਪੱਤੇ ਲਾਹ ਤੇ ਉਧਰ। ਮੰਮੀ ਧੋ ਰਹੀ ਹੈ ਮੂਲੀਆਂ। ਸਮਰ ਉਹਨਾਂ ਨੂੰ ਰੋਟੀ ਫੜਾ ਕੇ ਆਉਣੀ ਹੈ ਹਜੇ ਸਕੂਲ। ਪਕਾ ਕੇ 10 ਵੱਜ ਗਏ ਆ। ਚਲੋ ਤਿਆਰੀ ਕਰੋ।
ਉਹ ਕਹਿੰਦਾ ਤੁਸੀਂ 10 ਵਜੇ ਫੜਾ ਜਿਓ।
ਫੜਾ ਜਾਵਾਂਗੇ, ਫੜਾ ਜਾਵਾਂਗੇ, ਪਕਾ ਲਓ। ਪਹਿਲਾਂ ਮੈਂ ਛਕੂੰਗਾ।
ਨਾ, ਨਾ।
ਨਾ, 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 ਪਹਿਲਾਂ ਖਾਊਂਗਾ ਬਈ, ਨਹੀਂ ਤਾਂ ਮੈਂ ਰਾਹ 'ਚ ਅੱਡੇ ਤੇ ਡੱਬਾ ਖੋਲੂੰਗਾ।
ਉਹ ਫਿਰ ਲੰਚ ਬ੍ਰੇਕ ਹੋ ਜੂਗਾ, ਫਿਰ ਉਹ ਰਹਿ ਜਾਣਗੇ।
ਚੱਲ ਕੋਈ ਨਹੀਂ, ਫੜਾ ਆਵਾਂਗੇ ਪਹਿਲਾਂ। ਇੱਕ ਅੱਧਾ ਖਵਾ ਦਿਓ ਨਾ, ਚੱਲ ਭੁੱਖ ਲੱਗੀ।
ਆ ਕੇ 10 ਮਿੰਟ ਲੱਗਣਗੇ।
ਐ ਬੰਦੇ ਬੰਦੇ ਖਾ ਲੈਣਗੇ।
ਤੁਸੀਂ ਆ ਬਸ ਕਰੋ ਤੁਸੀਂ, ਮੈਂ ਧੋਣੀ ਆ।
ਲੋ ਜੀ, ਕੱਦੂਕਸ਼ ਹੋਣਾ ਸ਼ੁਰੂ ਹੋ ਗਿਆ। ਮੰਮੀ ਦੂਜਾ ਕੱਦੂਕਸ਼ ਲੈ ਆਈ। ਦੋ ਕੱਦੂਕਸ਼ ਚੱਲਣਗੇ ਹੁਣ।
ਜਵਾਕਾਂ ਦਾ ਟਾਈਮ ਹੋ ਗਿਆ ਤਾਂ ਦੋ ਚੱਲਣਗੇ। ਮੋਟਾ ਕਰੋ ਆ, ਬਾਹਲਾ ਬਰੀਕ ਹੁੰਦਾ।
ਉਧਰਲਾ ਕਰਨਾ ਮੈਂ, ਉਹ ਪਰਲਾ, ਪਰਲਾ।
ਪਰਲਾ ਕਰੋ।
ਉਹ ਹਾਂ, ਆਹਾ। ਸੋ ਗੁਰਮੁਖ ਪਿਆਰਿਓ, ਬੈਠੇ ਆ ਹੁਣ ਉਡੀਕ ਵਿੱਚ ਮੰਜੇ ਤੇ। ਇੱਧਰ ਦੇਖੋ, ਤਿਆਰ ਹੋ ਰਿਹਾ ਪ੍ਰਸ਼ਾਦਾ, ਬਸ ਤਿਆਰ ਹੈ। ਫਿਰ ਬੱਚਿਆਂ ਨੂੰ ਫੜਾ ਕੇ ਆਉਣਾ। ਇੱਕ ਚੈੱਕ ਕਰਕੇ ਜਾਣਾ ਨੂਣ ਮਿਰਚ ਥੋੜ੍ਹਾ ਜਿਹਾ ਬਸ, ਬਾਕੀ ਆ ਕੇ ਛਕਾਂਗੇ। ਤੇ ਤਿਆਰ ਹੋ ਰਿਹਾ, ਫਿਰ ਬੱਚਿਆਂ ਨੂੰ ਸਕੂਲ ਫੜਾ ਕੇ ਆਵਾਂਗੇ, ਉਦੋਂ ਨੂੰ ਡੈਡੀ ਵੀ ਆ ਜਾਊਗਾ। ਸੋ ਗੁਰਮੁਖ ਪਿਆਰਿਓ, ਦਹੀਂ ਆ ਗਿਆ, ਹੁਣ ਪਰੌਂਠਾ ਆਉਂਦਾ ਹੈ। ਵਾਹਿਗੁਰੂ ਜੀ, ਆ ਗਿਆ ਜੀ ਪਰੌਂਠਾ। ਸੋ ਹੁਣ ਛਕਦੇ ਆਂ, ਦੇਖਦੇ ਆਂ ਕਿਵੇਂ ਹੈ। ਸੋ ਗੁਰਮੁਖ ਪਿਆਰਿਓ, ਗਰਮ ਹੈ।
ਤੇ ਇੱਕ ਦਿਨ ਇੱਕ ਬਾਂਦਰ ਸਾਂ ਤੇ
ਬਹੁਤ ਸਵਾਦ ਆ।
ਲੂਣ ਮਿਰਚ ਸਹੀ ਹੈ, ਲੂਣ ਮਿਰਚ ਸਹੀ ਹੈ।
ਥੋੜਾ ਜਿਹਾ ਨੂਣ ਮਿਰਚ ਤੇਜ਼ ਕਰੋ। ਸੋ ਗੁਰਮੁਖ ਪਿਆਰੇ, ਹੁਣ ਜਾਣੇ ਰੋਟੀ ਦੇਣ, ਪ੍ਰਸ਼ਾਦਾ ਛਕਾਉਣ ਸਮਰ ਉਹਨਾਂ ਨੂੰ। ਸਮਰ ਉਹਨਾਂ ਨੂੰ ਪ੍ਰਸ਼ਾਦਾ ਦੇ ਕੇ ਆਉਂਦੇ ਆ। ਸਕੂਟਰੀ ਹੈ ਨਹੀਂ, ਗੱਡੀ ਤੇ ਜਾ ਰਹੇ ਆ।
ਮੈਡਮ ਨੂੰ ਕਹਿੰਦੇ ਆਹ ਥੈਲੀ ਫੜਾ ਦੂ, ਇੱਕ ਨੂੰ ਆਪਦਾ ਟਿਫਨ ਕੱਢ ਲੂਗਾ, ਇੱਕ ਆਪਦਾ ਕੱਢ ਲੂਗਾ।
ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਫੜਾਤਾ। ਸਮਰ ਕੇ ਸਕੂਲੇ ਕੋਈ ਪ੍ਰੋਗਰਾਮ ਚੱਲ ਰਿਹਾ ਬੱਚਿਆਂ ਦਾ, ਤੇ ਬਾਹਰਲੇ ਪਾਸੇ ਕੋਈ ਪ੍ਰੋਗਰਾਮ ਚੱਲ ਰਿਹਾ, ਪਿੱਛੇ ਪਾਸੇ ਆਏ ਸੀ। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਫੜਾਏ ਆ ਬੱਚਿਆਂ ਦਾ, ਕੋਈ ਪ੍ਰੋਗਰਾਮ ਚੱਲ ਰਿਹਾ ਸੀ ਉਹਨਾਂ ਦਾ, ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਅੱਜ ਉਹ, ਕੀਰਤਨ ਚੱਲ ਰਿਹਾ ਸੀ ਉੱਥੇ, ਬੱਚੇ ਸਾਰੇ ਬੈਠੇ ਸੁਣ ਰਹੇ ਸੀ ਦੀਵਾਨ, ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਸੀ। ਸੋ ਫੜਾਏ ਆ, ਹੁਣ ਜਾ ਰਹੇ ਆ ਵਾਪਸ ਘਰ ਨੂੰ। ਲਓ ਜੀ, ਹੁਣ ਛਕਾਂਗੇ ਆਪਾਂ ਪ੍ਰਸ਼ਾਦਾ ਫੁੱਲ ਰੱਜ ਕੇ। ਹੁਣ ਫੜਾਏ ਆ, ਆ ਗਿਆ। ਦਹੀਂ ਲੈਣ ਗਈ ਸੀਮਾ। ਗਰਮ ਗਰਮ ਲਿਆਓ ਮੰਮੀ, ਗਰਮ ਗਰਮ ਛਕਦੇ ਆ। ਗੁਰਮੁਖ ਪਿਆਰੇ, ਛੁੱਟੀਆਂ ਲੈਣ ਜਾ ਰਹੇ ਆ ਚਾਚਾ ਨਾਲ। ਮੈਂ ਤੇ ਚਾਚਾ ਛੁੱਟੀਆਂ ਲੈਣ ਜਾ ਰਹੇ ਆ ਟਰਾਲੀ ਤੇ 10W। ਡੈਡੀ ਤੇ ਚਾਚਾ ਲਿਆਉਂਦੇ ਚੱਕ ਚੱਕ ਕੇ, ਮੈਂ ਲਤਾੜ ਰਿਹਾ ਜੀ। ਲਓ ਜੀ, ਭਰਨ ਵਾਲੀ ਟਰਾਲੀ ਥੋੜੀਆਂ ਰਹਿ ਗਈਆਂ, ਬਸ 20-25 ਥੱਬੇ ਰਹਿ ਗਏ। ਬਹੁਤ ਉੱਚਾ ਹੋ ਗਿਆ ਸਿਸਟਮ। ਭਰ ਗਈ ਟਰਾਲੀ, ਤੋਰ ਲਈ ਹੁਣ ਪਿੰਡ ਨੂੰ। ਆਹ ਡਿੱਗੀ ਦੇਖ ਲਓ।
ਸੋ ਗੁਰਮੁਖ ਪਿਆਰਿਓ, 5 ਵੱਜ ਗਏ ਆ, ਇਸ਼ਨਾਨ ਕਰ ਲਿਆ, ਦਮਾਲਾ ਬੰਨ੍ਹ ਲਿਆ। ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ। ਰਹਿਰਾਸ ਦਾ ਪਾਠ ਕਰਕੇ ਆਨੰਦ ਲੈਂਦੇ ਹਾਂ, ਸ਼ਾਂਤੀ ਲੈਂਦੇ ਹਾਂ, ਸਕੂਨ ਲੈਂਦੇ ਹਾਂ। ਤੁਸੀਂ ਵੀ ਸੁਣ ਸਕਦੇ ਹੋ ਸਾਡੇ ਦੂਸਰੇ ਚੈਨਲ ਤੇ, ਭਾਈ ਸਰਬਜੀਤ ਸਿੰਘ 24F ਵਾਲੇ ਲਿਖ ਕੇ ਰੋਜ਼ਾਨਾ ਲਾਈਵ ਕਰਦੇ ਹਾਂ। ਲਾਈਵ 'ਚ ਜ਼ਰੂਰ ਹਾਜ਼ਰੀ ਭਰਿਆ ਕਰੋ। 24F, 24.F WALE ਵਾਲੇ ਲਿਖ ਕੇ ਤੁਸੀਂ ਸਰਚ ਕਰ ਸਕਦੇ ਹੋ। 50,000 ਸਬਸਕ੍ਰਾਈਬਰ ਹੋਣ ਵਾਲੇ ਆ। ਅੱਜ ਬਣਦੀ ਹੈ ਸਬਜ਼ੀ ਗਾਜਰ ਮਟਰ। ਮਟਰ ਖਾ ਲਓ ਥੋੜ੍ਹੇ ਜਿਹੇ।
ਗਾਜਰ, ਮਟਰ, ਆਲੂ।
ਮਟਰ ਖਾ ਲਓ ਜੀ ਥੋੜ੍ਹੇ ਜਿਹੇ ਚੱਕ ਕੇ।
ਤੂੰ ਕੀ ਐਕਟਿੰਗ ਜਿਹੀ ਕਰੀ ਜਾਂਦਾ?
ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਹੁਣ ਪ੍ਰਸ਼ਾਦਾ ਪਾਣੀ ਛਕ ਲਿਆ, ਗੁਰੂ ਘਰ ਜਾਏ ਤੇ ਅੱਜ ਬਹੁਤ ਆਨੰਦ ਲਿਆ। ਵਾਹਿਗੁਰੂ ਦੀ ਕਿਰਪਾ ਨਾਲ ਅੱਜ ਬਹੁਤ ਸੋਹਣਾ ਲੰਘਿਆ। ਪਹਿਲਾਂ ਆਪਾਂ ਪਰੌਂਠੇ ਤਿਆਰ ਕੀਤੇ, ਫਿਰ ਆਪਾਂ ਪ੍ਰਸ਼ਾਦਾ ਛਕ ਕੇ ਛਿੱਟੀਆਂ ਲੈ ਕੇ ਆਏ। ਛਿੱਟੀਆਂ ਵੀ ਲੈ ਕੇ ਆਏ ਅੱਜ ਡੈਡੀ ਦੇ ਨਾਲ, ਚਾਚੇ ਦੇ ਨਾਲ, ਤੇ ਖੇਤ ਜਾ ਕੇ ਆਨੰਦ ਲਿਆ। ਤੇ ਸਵੇਰੇ ਹੁਣ, ਸਵੇਰੇ ਹੈਗੀ ਆ 25 ਤਰੀਕ, ਸਵੇਰੇ ਜਾਣਾ ਦੀਵਾਨ ਤੇ, ਕੀਰਤਨ ਤੇ, ਪਦਮਪੁਰ ਸਾਈਡ। ਸਵੇਰ ਦਾ ਵਲੌਗ ਵੀ ਜ਼ਰੂਰ ਦੇਖਿਓ। ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ ਜ਼ਰੂਰ ਕਰ ਦਿਓ। ਕਿੱਥੇ ਕਿੱਥੇ ਸਾਡਾ ਵਲੌਗ ਤੁਸੀਂ ਦੇਖਦੇ ਹੋ, ਕਮੈਂਟ ਜ਼ਰੂਰ ਕਰਿਓ ਵੀ ਕਿੱਥੇ ਕਿੱਥੇ ਸਾਡਾ ਵਲੌਗ ਵੇਖ ਰਹੇ ਹੋ ਤੁਸੀਂ। ਪਿੰਡ ਦਾ ਨਾਮ ਜ਼ਰੂਰ ਲਿਖਿਓ। ਤੇ ਸੋ ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਮਿਲਦੇ ਹਾਂ ਫਿਰ ਅਗਲੇ ਨਵੇਂ ਵਲੌਗ ਵਿੱਚ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਹੀਂ ਆ ਗਿਆ ਜੀ। ਡਿੱਗ ਪਿਆ ਸੀ ਫੋਨ।